ਮਿਟੇ ਸਭ ਪੀਰਾ, ਜੋ ਸੁਮਰੇ ਹਨੁਮਤ ਬਲਬੀਰਾ। ਜੈ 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 ਹਨੁਮਾਨ ਗੋਸਾਈ, ਕਿਰਪਾ ਕਰੋ ਗੁਰੂਦੇਵ ਕੀ ਨਾਈ। ਜੋ ਸਤ ਬਾਰ ਪਾਠ ਕਰੇ ਕੋਈ, ਛੂਟੇ ਬੰਦ ਮਹਾ ਸੁਖ ਹੋਈ। ਜੋ ਇਹ ਪੜੇ ਹਨੁਮਾਨ ਚਾਲੀਸਾ, ਹੋਏ ਸਿੱਧੀ ਸਾਖੀ ਗੌਰੀਸਾ। ਤੁਲਸੀਦਾਸ ਸਦਾ ਹਰਿ। ਸੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ ਸੁਨਬੇ ਕੋ ਰਸੀਆ, ਰਾਮ ਲਖਨ ਸੀਤਾ ਮਨ ਬਸੀਆ। ਸੂਖਸ਼ਮ ਰੂਪ ਧਰਿ ਸਿਯਹਿ ਦਿਖਾਵਾ, ਵਿਕਟ ਰੂਪ ਧਰਿ ਲੰਕ ਜਰਾਵਾ। ਭੀਮ ਰੂਪ ਧਰਿ ਅਸੁਰ ਸੰਘਾਰੇ, ਰਾਮਚੰਦਰ ਕੇ ਕਾਜ ਸਵਾਰੇ। ਲਾਏ ਸੰਜੀਵਨ ਲਖਨ ਜਿਆਏ, ਸ਼੍ਰੀ ਰਘੁਵੀਰ ਹਰਸ਼ ਉਰ ਲਾਏ। ਰਘੁਪਤਿ ਕੀਨੀ ਬਹੁਤ ਬੜਾਈ, ਤੁਮ ਮਮ ਪ੍ਰਿਯ ਭਰਤ ਸਮ ਭਾਈ। ਸਹਜ ਦਾਇਕ ਫਲ ਚਾਰ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਸੀਤਾ ਰਾਮ। ਬੁੱਧਿਹੀਨ ਤਨੁ ਜਾਨੀਕੇ, ਸੁਮਿਰੋ ਪਵਨ ਕੁਮਾਰ। ਬਲ ਬੁੱਧਿ ਵਿਦਿਆ ਦੇਹੁ ਮੋਹਿ, ਹਰਹੁ ਕਲੇਸ਼ ਵਿਕਾਰ। ਸਿਆਵਰ ਰਾਮ ਜੈ ਜੈ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਪਰਸ਼ੂਰਾਮ ਮਹਾਰਾਜ ਕੀ ਜੈ, ਜੈ ਸ਼੍ਰੀ ਬਾਲਾਜੀ ਮਹਾਰਾਜ ਕੀ ਜੈ। ਅੱਜ ਟਰੱਕ ਯੂਨੀਅਨ ਦੇ ਵਿੱਚ ਪਰਸ਼ੂਰਾਮ ਮੰਦਿਰ ਦੇ ਵਿੱਚ ਸ਼੍ਰੀ ਪਰਸ਼ੂਰਾਮ ਸੈਨਾ ਵੱਲੋਂ ਹਨੂਮਾਨ ਚਾਲੀਸਾ ਦਾ ਪਾਠ ਕਰਾਇਆ ਗਿਆ ਔਰ ਲੱਡੂਆਂ ਦਾ ਅਟੁੱਟ ਅ, ਪ੍ਰਸ਼ਾਦ ਵੰਡਿਆ ਗਿਆ। ਜੈ ਸ਼੍ਰੀ ਰਾਮ।